ਹਾਂਜੀ, ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਖੁਦਾਵੰਦ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਤੋ ਅੱਜ ਅਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਾਂਗੇ ਇੰਤਜ਼ਾਰੀ ਦੇ ਵਿੱਚ ਰਹਿਣਾ। ਮਤਲਬ ਕਿ ਜਿੰਨੇ ਵੀ ਪਰਮੇਸ਼ਰ ਦੇ ਨਬੀਆਂ ਨੇ, ਜਿੰਨੇ ਵੀ ਪ੍ਰਭੂ ਦੇ ਦਾਸਾਂ ਨੇ ਇੰਤਜ਼ਾਰ ਕੀਤਾ, ਉਹਨਾਂ ਦਾ ਇੰਤਜ਼ਾਰ ਕਰਨਾ ਉਹਨਾਂ ਦੇ ਲਈ ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਠਹਿਰ ਗਿਆ। ਤੋ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿ ਦਾਊਦ ਨੇ ਬਾਰਾਂ ਸਾਲ ਇੰਤਜ਼ਾਰ ਕੀਤਾ ਆਪਣੀ ਆਸ਼ੀਸ਼ ਦੇ ਲਈ। ਹਾਲੇਲੂਇਆ। ਤੋ ਬਾਰਾਂ ਸਾਲ ਬਾਰਾਂ ਸਾਲ ਇੰਤਜ਼ਾਰ ਕਰਨ ਤੋਂ ਬਾਅਦ ਪਰਮੇਸ਼ਰ ਨੇ ਉਹਨੂੰ ਕੀ ਬਣਾ ਦਿੱਤਾ? ਇਜ਼ਰਾਈਲ ਦਾ ਰਾਜਾ ਬਣਾ ਦਿੱਤਾ। ਹਾਲੇਲੂਇਆ। ਅਬਰਾਹਮ ਨੂੰ ਪਰਮੇਸ਼ਰ ਨੇ ਪੱਚੀ ਸਾਲ ਅਬਰਾਹਮ ਨੇ ਪਰਮੇਸ਼ਰ ਦਾ ਇੰਤਜ਼ਾਰ ਕੀਤਾ ਔਰ ਪੱਚੀ ਸਾਲ ਅਬਰਾਹਮ ਦਾ ਇੰਤਜ਼ਾਰ ਕਰਨਾ ਅਬਰਾਹਮ ਦੇ ਲਈ ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਠਹਿਰ ਗਿਆ। ਹਾਲੇਲੂਇਆ। ਔਰ ਪਵਿੱਤਰ ਬਾਈਬਲ ਦੱਸਦੀ ਆ ਕਿ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਪ੍ਰੋਮਿਸ ਕੀਤਾ ਹੈ ਕਿ ਮੈਂ ਤੈਨੂੰ ਔਲਾਦ ਦਿਆਂਗਾ, ਤਾਂ ਪਰਮੇਸ਼ਰ ਨੇ ਉਹਨੂੰ ਔਲਾਦ ਦਿੱਤੀ। ਹਾਲੇਲੂਇਆ, ਹਨਾ। ਤੋ ਕਿੰਨੇ ਸਾਲ ਇੰਤਜ਼ਾਰ ਕੀਤਾ ਅਬਰਾਹਮ ਨੇ? ਪੱਚੀ ਸਾਲ ਪਰਮੇਸ਼ਰ ਦਾ ਇੰਤਜ਼ਾਰ ਕੀਤਾ। ਅਗਰ ਤੁਸੀਂ ਤਾਂ ਮੈਂ ਵੀ ਇੰਤਜ਼ਾਰ ਦੇ ਵਿੱਚ ਰਹਿਣਾ ਸਿੱਖ ਲਿਆ ਜਾਂ ਪਰਮੇਸ਼ਰ ਦੇ ਅਕੋਰਡਿੰਗ, ਹਨਾ, ਇੰਤਜ਼ਾਰੀ ਦੇ ਵਿੱਚ ਅਸੀਂ ਮਤਲਬ ਕਿ ਦਾਊਦ ਦੇ ਵਾਂਗੂ, ਅਬਰਾਹਮ ਦੇ ਵਾਂਗੂ ਰਹਿਣਾ ਸਿੱਖ ਲਿਆ, ਤੇ ਇਹ ਇੰਤਜ਼ਾਰੀ ਸਾਡੇ ਲਈ ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਠਹਿਰ ਜਾਏਗੀ। ਹਾਲੇਲੂਇਆ। ਤੋ ਅਗਲੀ ਐਗਜ਼ਾਮਪਲ ਮੈਂ ਤੁਹਾਨੂੰ ਦੇ ਸਕਦਾ ਯੂਸਫ ਦੀ, ਹਨਾ। ਯੂਸਫ ਨੇ ਤੇਰਾਂ ਸਾਲ ਇੰਤਜ਼ਾਰ ਕੀਤਾ। ਹਾਲੇਲੂਇਆ। ਤੋ ਤੁਸੀਂ ਜਾਣਦੇ ਆ ਕਿ ਯੂਸਫ ਨੇ ਇੱਕ ਸੁਪਨਾ, ਜਿੱਦਾਂ ਸੁਪਨਾ ਦੇਖਿਆ, ਉਹ ਕਹਿੰਦਾ ਕਿ ਮੈਂ ਜਾਣੀ ਕਿ ਆਪਣੇ ਭਰਾਵਾਂ ਨੂੰ ਜਦੋਂ ਉਹਨੇ ਦੱਸਿਆ, ਕਹਿੰਦਾ ਕਿ ਮੇਰੀ ਭਰੀ ਜਿਹੜੀ ਆ ਉੱਠ ਕੇ ਖਲੋ ਗਈ ਤੇ ਤੁਹਾਡੀਆਂ ਭਰੀਆਂ ਨੇ ਮੇਰੀ ਭਰੀ ਨੂੰ ਕੀ ਕੀਤਾ? ਮੱਥਾ ਟੇਕਿਆ, ਮਤਲਬ ਕਿ ਮੈਨੂੰ ਸਜਦਾ ਕੀਤਾ ਮੇਰੀ ਭਰੀ ਨੂੰ। ਤੇ ਜਿੱਦਾਂ ਹੀ ਉਹਨੇ ਇਹ ਗੱਲ ਆਪਣੇ ਭਰਾਵਾਂ ਦੇ ਨਾਲ ਸ਼ੇਅਰ ਕੀਤੀ, ਤੇ ਬਾਈਬਲ ਦੱਸਦੀ ਹੈ ਕਿ ਉਹਦੇ ਭਰਾਵਾਂ ਦੇ ਜਿਹੜੇ ਦਿਲ ਸੀ ਉਹ ਯੂਸਫ ਦੇ ਪ੍ਰਤੀ ਜੈਲਸੀ ਦੇ ਨਾਲ ਭਰ ਗਏ। ਤੋ ਇਹ ਇੱਕ ਖੁਦਾ ਦਾ ਮਾਸਟਰ ਪਲਾਨ ਸੀਗਾ, ਹਨਾ। ਤੋ ਯੂਸਫ ਨੂੰ ਉਹਦੇ ਭਰਾਵਾਂ ਦੁਆਰਾ ਹੀ ਖੂਹ ਦੇ ਵਿੱਚ ਸੁਟਵਾਇਆ ਗਿਆ, ਫਿਰ ਉਹਨੂੰ ਖੂਹ ਦੇ ਵਿੱਚੋਂ ਕੱਢਿਆ ਗਿਆ, ਬਚਾਇਆ ਗਿਆ, ਫਿਰ ਉਹਨੂੰ ਮਿਸਰ ਦੇ ਵਿੱਚ ਭੇਜਿਆ ਗਿਆ। ਔਰ ਬਾਈਬਲ ਦੱਸਦੀ ਆ ਕਿ ਜਦੋਂ ਉਹਨੇ ਮਿਸਰ ਦੇ ਵਿੱਚ ਜਾ ਕੇ ਖੁਦਾ ਦੇ ਨਾਂ ਦੀ ਮਨਾਦੀ ਕੀਤੀ ਤੇ ਪਰਮੇਸ਼ਰ ਨੇ ਉਹਨੂੰ ਮਿਸਰ ਦਾ ਪ੍ਰਧਾਨ ਮੰਤਰੀ ਬਣਾਤਾ। ਹਾਲੇਲੂਇਆ, ਹਨਾ। ਤੋ ਤੇਰਾਂ ਸਾਲ ਇੰਤਜ਼ਾਰ ਕੀਤਾ ਯੂਸਫ ਨੇ। ਹਾਲੇਲੂਇਆ। ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗੇ ਉਹਦੇ ਉੱਤੇ, ਹਨਾ, ਪਰ ਉਹਨੇ ਪਰਮੇਸ਼ਰ ਦੀ ਪਰਮੇਸ਼ਰ ਦਾ ਇੰਤਜ਼ਾਰ ਕਰਨਾ ਨਹੀਂ ਛੱਡਿਆ ਔਰ ਸਮਾਂ ਆਇਆ, ਟਾਈਮ ਆਇਆ, ਪਰਮੇਸ਼ਰ ਨੇ ਉਹਨੂੰ ਉਠਾ ਕੇ ਕੀ ਕਰ ਦਿੱਤਾ? ਖੜਾ ਕਰ ਦਿੱਤਾ। ਹਾਲੇਲੂਇਆ। ਔਰ ਚੌਥੀ ਐਗਜ਼ਾਮਪਲ ਮੈਂ ਤੁਹਾਨੂੰ ਨੂਹ ਦੀ ਦੇ ਸਕਦਾ। ਨੂਹ ਨੇ ਇੱਕ ਸੌ ਵੀਹ ਸਾਲ ਇੰਤਜ਼ਾਰ ਕੀਤਾ। ਹਾਲੇਲੂਇਆ। ਜੇਕਰ ਤੁਸੀਂ ਵੀ ਕਿਸੇ ਬਲੇਸਿੰਗ ਦੇ ਲਈ ਇੰਤਜ਼ਾਰੀ ਦੇ ਵਿੱਚ ਆ ਤਾਂ ਪਰਮੇਸ਼ਵਰ ਦੇ ਨਾਲ ਜੁੜੇ ਰਹੋ, ਉਹਦਾ ਇੰਤਜ਼ਾਰ ਕਰਦੇ ਰਹੋ, ਜਿਸ ਤਰ੍ਹਾਂ ਦਾਊਦ ਨੇ, ਅਬਰਾਹਮ ਨੇ, ਯੂਸਫ ਨੇ, ਨੂਹ ਨੇ ਕੀਤਾ, ਤਾਂ ਹੋ ਸਕਦਾ ਅਗਲਾ ਨੰਬਰ ਤੁਹਾਡਾ ਤੇ ਮੇਰਾ ਹੋਵੇ। ਅਗਰ ਤੁਸੀਂ ਤੇ ਮੈਂ ਪਰਮੇਸ਼ਵਰ ਦੀ ਇੰਤਜ਼ਾਰੀ ਦੇ ਵਿੱਚ ਅਸੀਂ ਰਹਿ ਰਹਿਣਾ ਸਿੱਖ ਲਿਆ ਤੇ ਇੱਕ ਬਹੁਤ ਵੱਡੀ ਬਰਕਤ ਦਾ ਕਾਰਨ ਬਣ ਜਾਏਗਾ ਤੁਹਾਡੇ ਤੇ ਮੇਰੇ ਲਈ। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਇਸ ਵਚਨ ਦੇ ਦੁਆਰਾ ਬੜੀ ਆਸ਼ੀਸ਼, ਬੜੀ ਬਰਕਤ ਦੇਵੇ। ਸਭ ਨੂੰ ਜੈ ਮਸੀਹ ਦੀ। God bless you.